ਸਾਨੂੰ ਵੀ ਇੱਕ ਮੌਕਾ ਮਿਲਣਾ ਚਾਹੀਦਾ ਸੀਗਾ ਵੀ ਸੰਗਤ ਦੀ ਸੇਵਾ ਕਰੀਏ, ਤੇ ਇਸ ਕਰਕੇ ਸਾਡੇ ਪਿੰਡ ਫੁੱਲਾਂ ਵਾਲੇ ਦੇ ਨੌਜਵਾਨਾਂ ਨੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਤੇ ਇੱਥੇ ਛਬੀਲ ਲਵਾਈ ਜੀ।
सरकार कौन सी आ रही है कल?
सरकार तो अब 4 तारीख को ही पता चलेगा कौन आ रहा है।
ਆਪਾਂ ਦੇਖਦੇ ਹਾਂ ਗਰਮੀ ਦੇ ਬਹੁਤ ਬੁਰੇ ਹਾਲ ਆ। ਗਰਮੀ 'ਚ ਆਪਾਂ ਵੀ ਜੇ ਜਾਂਦੇ ਕਿਸੇ ਪਾਸੇ, ਮੈਂ ਕਹਿੰਦਾ ਘਰੋਂ ਨਿਕਲਦੇ ਬਾਅਦ ਪਹਿਲਾਂ ਇਹ ਹੁੰਦਾ ਕਿ ਪਾਣੀ ਪਾਣੀ ਪੀਏ।
Ludhiana Information ਦੇਖ ਰਹੇ ਹੋ ਤੁਸੀਂ, ਬਹੁਤ ਜ਼ਿਆਦਾ ਹੀ ਗਰਮੀ ਪੈ ਰਹੀ ਹੈਗੀ ਜੀ। ਅਸੀਂ ਖੜੇ ਆ ਜੀ ਫੁੱਲਾਂਵਾਲ ਮਾਰਕੀਟ ਦੇ ਵਿੱਚ। ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਮੰਡੀ ਲੱਗੀ ਹੋਈ ਹੈ। ਇੱਥੇ ਜਵਾਨ ਲੋਕਾਂ ਨੇ ਜੋ ਹੈ ਛਬੀਲ ਲਾਈ ਹੋਈ ਹੈ। ਤੁਹਾਨੂੰ ਦਿਖਾਉਂਦੇ ਆ ਕਿ ਕਿੰਨੀ ਗਰਮੀ ਹੈ ਤੇ ਕਿੱਦਾਂ ਲੋਕਾਂ ਦੀ ਸੇਵਾ ਕਰ ਰਹੇ ਆ ਜੀ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ, ਅੱਤ ਦੀ ਗਰਮੀ ਹੈ, ਥੋੜੇ ਬੱਦਲ ਵੀ ਹੈ ਪਰ ਧੁੱਪ ਬਹੁਤ ਜ਼ਿਆਦਾ ਹੈ। ਯੰਗ ਬॉयਜ਼ ਵੀ ਹੈਗੇ ਆ, ਤੁਸੀਂ ਦੇਖ ਸਕਦੇ ਹੋ ਪੰਜਾਬੀ ਨੌਜਵਾਨ ਹੈਗੇ ਨੇ, ਲੋਕਾਂ ਦੀ ਸੇਵਾ ਕਰਦੇ ਪਏ ਨੇ। ਤੇ ਬਾਕੀ ਦੇਖਦੇ ਆ, ਗਰਮੀ ਬਹੁਤ ਜ਼ਿਆਦਾ, ਹਰ ਬੰਦੇ ਨੂੰ ਪਾਣੀ ਲੋੜ ਹੈ, ਵਧੀਆ ਕੰਮ ਕਰ ਰਹੇ ਨੇ। ਇਸ ਵੀਡੀਓ ਨੂੰ ਤਾਂ ਵੱਧ ਤੋਂ ਵੱਧ ਸ਼ੇਅਰ ਕਰਨਾ ਚਾਹੀਦਾ, ਲੋਕਾਂ ਤੱਕ ਗੱਲ ਪਹੁੰਚਣੀ ਚਾਹੀਦੀ ਹੈ ਕਿ ਕੰਮ ਜੋ ਵਧੀਆ ਹੋ ਰਹੇ ਨੇ। ਛਬੀਲ ਲੱਗੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ ਪੀਤਾ ਜਾ ਰਿਹਾ ਇਹਨਾਂ ਵੱਲੋਂ, ਲੋਕਾਂ ਵੱਲੋਂ। ਛੋਟੇ ਛੋਟੇ ਬੱਚੇ ਵੀ ਤੁਸੀਂ ਦੇਖ ਸਕਦੇ ਹੋ ਲੋਕਾਂ ਨੂੰ ਦੇ ਰਹੇ ਨੇ ਗਲਾਸ ਜਿਹਦੇ ਵਿੱਚ ਛਬੀਲ ਪਈ ਹੋਈ ਹੈ। ਇਹ ਅਸੀਂ ਖੜੇ ਹੋਏ ਹਾਂ ਜੀ, ਨਾਲ ਹੀ ਸਬਜ਼ੀ ਮੰਡੀ ਹੈਗੀ ਹੈ। ਦੇਖੋ ਵਧੀਆ ਕੰਮ ਹੋ ਰਿਹਾ ਜੀ, ਗਰਮੀ ਬਹੁਤ ਆ, ਅਸੀਂ ਲੋਕਾਂ ਦੀ ਰਾਏ ਲੈਣ ਆਏ ਸੀਗੇ। ਤੁਸੀਂ ਹੁਣ ਵਧੀਆ ਕੰਮ ਕਰ ਰਹੇ ਹੋ, ਠੀਕ ਹੈ। ਤੁਸੀਂ ਇਸ ਯੰਗ ਉਮਰ ਦੇ ਵਿੱਚ ਕਿੱਦਾਂ ਸੋਚਿਆ ਕਿ ਲੋਕਾਂ ਦੀ ਸੇਵਾ ਕਰਨੀ ਹੈ, ਉਹ ਵੀ ਛਬੀਲ ਲਗਾ ਕੇ?
ਦੇਖੋ, ਇਹ ਸਾਨੂੰ ਵੀ ਪਤਾ ਕਿਉਂਕਿ ਗਰਮੀ ਇੰਨੀ ਚੱਲ ਰਹੀ ਹੈ, ਲੋਕ ਟ੍ਰੈਫਿਕ 'ਚ ਜਾ ਰਹੇ ਆ, ਤੇ ਜਿਵੇਂ ਹੁਣ ਲੋਕ ਦੂਸਰੀ ਜਗ੍ਹਾ ਵੀ ਛਬੀਲਾਂ ਲਗਾ ਕੇ ਸਾਨੂੰ ਪਿਲਾ ਰਹੇ ਆ, ਸਾਨੂੰ ਵੀ ਇੱਕ ਮੌਕਾ ਮਿਲਣਾ ਚਾਹੀਦਾ ਸੀਗਾ ਵੀ ਸੰਗਤ ਦੀ ਸੇਵਾ ਕਰੀਏ, ਤੇ ਇਸ ਕਰਕੇ ਸਾਡੇ ਪਿੰਡ ਫੁੱਲਾਂ ਵਾਲੇ ਦੇ ਨੌਜਵਾਨਾਂ ਨੇ ਸਾਰਿਆਂ ਨੇ ਪੈਸੇ ਇਕੱਠੇ ਕਰਕੇ ਤੇ ਇੱਥੇ ਛਬੀਲ ਲਵਾਈ ਜੀ।
ਇਹਨਾਂ ਨੇ ਕਿਹਾ ਜਿਵੇਂ ਬੱਚੇ ਹੈਗੇ ਨੇ, ਇਹਨਾਂ ਨੇ ਇਕੱਠੇ ਹੋ ਕੇ ਜੋ ਹੈ ਛਬੀਲ ਲਗਾਈ ਹੈ। ਲੋਕੀ ਛਬੀਲ ਪੀ ਰਹੇ ਨੇ ਕਿਉਂਕਿ ਗਰਮੀ ਬਹੁਤ ਜ਼ਿਆਦਾ, ਲੋਕਾਂ ਨੂੰ ਕਾਫੀ ਪੁੰਨ ਮਿਲਦਾ। ਆਹ ਦੇਖੋ ਇਹਨਾਂ ਨੇ ਪੀਤੀ ਹੈ, ਬੱਚੇ ਛੋਟੇ ਵੀ ਹੈਗੇ ਨੇ, ਸੇਵਾ ਵੀ ਚੱਲ ਰਹੀ ਹੈ। अंकल छबील लेने आए थे आप? गर्मी बहुत है ना?
हाँ जी।
आपको क्या बढ़िया काम कर रहे हैं ये लोग?
हाँ जी, खूब बढ़िया काम कर रहे, पुण्य काम कर रहे।
ਤੁਸੀਂ ਭਾਈ ਇੰਨੀ ਗਰਮੀ ਹੈ ਤੇ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਆਏ ਹੋ ਤੇ ਇੰਨੀ ਵਧੀਆ, ਕੀ ਕਹਿਣਾ ਚਾਹੋਗੇ, ਗਰਮੀ ਦੇ ਵਿੱਚ ਰਾਹਤ ਮਿਲ ਰਹੀ ਹੈ?
मैं यही कहना चाहता हूँ मतलब जो ये जो सबील बटा रहा है उससे मतलब बढ़िया काम हो रहा है, जनता को मतलब थोड़ा ठंडापन दिखा रहा है। हाँ जी।
अब जो आपकी सरकार कौन सी आ रही है कल?
सरकार तो अब 4 तारीख को ही पता चलेगा कौन आ रहा है।
ਬਿਲਕੁਲ।
जी।
How are you?
ਭਾਜੀ, ਇਹ ਤੁਸੀਂ ਛਬੀਲ ਲਗਾਈ ਹੈਗੀ ਹੈ, ਬੜੇ ਪੁੰਨ ਦਾ ਕੰਮ ਤੁਸੀਂ ਕਰ ਰਹੇ ਹੋ।
ਹਾਂਜੀ।
ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ, ਕਿੱਦਾਂ ਵਿਚਾਰ ਆਇਆ?
ਇਹ ਵਿਚਾਰ ਜੀ ਹੁਣ ਆਪਾਂ ਦੇਖਦੇ ਹਾਂ, ਗਰਮੀ ਦੇ ਬਹੁਤ ਬੁਰੇ ਹਾਲ ਆ। ਗਰਮੀ 'ਚ ਆਪਾਂ ਵੀ ਜੇ ਜਾਂਦੇ ਕਿਸੇ ਪਾਸੇ, ਮੈਂ ਕਹਿੰਦਾ ਘਰੋਂ ਨਿਕਲਦੇ ਬਾਅਦ ਪਹਿਲਾਂ ਇਹ ਹੁੰਦਾ ਕਿ ਪਾਣੀ ਪਾਣੀ ਪੀਏ, ਘਰੋਂ ਪੀ ਕੇ ਵੀ ਜਾਈਏ ਚਾਹੇ, ਖਾਣ ਪੀਣ ਦਾ ਤਾਂ ਜੀ ਕਰਦਾ ਨਹੀਂ। ਹੁਣ ਹਰ ਜਗ੍ਹਾ ਪਾਣੀ ਤੇ ਚਾਹੀਦਾ ਪ੍ਰਬੰਧ, ਨਾ ਕਿਤੇ ਆਪਣੇ ਵਾਟਰ ਕੂਲਰ ਨੇ ਵਗੈਰਾ। ਹੁਣ ਤਾਂ ਅਸੀਂ ਤਾਂ ਪਿੰਡ ਵਾਲੇ ਇਕੱਠੇ ਹੋ ਕੇ ਤਾਂ ਵੀ ਇੱਥੇ ਵੀ ਲਾਉਂਦੇ ਆ।